ਵੀ ਪੁਲਿਸ ਮਾਸਟਰਮਾਈਂਡ ਨਹੀਂ ਦੱਸ ਰਹੀ। ਉਹ ਬੰਦੇ ਰੋਪੜ ਤੋਂ ਚੱਲ ਕੇ ਮਾਨਸਾ ਆਏ, ਇਸ ਬੰਦੇ ਨੇ ਉਹਨਾਂ ਨੂੰ ਟਾਰਗੇਟ ਦਿੱਤਾ।
ਸੋ ਇਹ ਸਰਕਾਰ ਨੇ ਜਿੱਥੇ ਹਰ ਫਰੰਟ ਉੱਤੇ ਲੋਕਾਂ ਨਾਲ ਧੋਖਾ ਕੀਤਾ ਹੈਗਾ, ਝੂਠਾ ਸਿਹਤ ਮਾਡਲ, ਝੂਠਾ ਵਿੱਦਿਆ ਮਾਡਲ।
ਨਹੀਂ ਪਾਉਂਦਾ ਸੀ। ਮੈਂ ਆਪਣੀ ਇਨਵੈਸਟੀਗੇਸ਼ਨ ਦੀ ਗੱਲ ਦੱਸਦਾ, 50% ਹਲੇ ਬਾਕੀ ਪਈ ਹੈ, ਪਰ ਪੁੱਛਦਾ ਨਹੀਂ ਕੋਈ। ਪੁਲਿਸ ਅਫਸਰ ਕਰਨੀ ਵੀ ਹਰੇਕ ਚਾਹੁੰਦਾ। ਮੈਂ ਤੁਹਾਨੂੰ ਇਹ ਵੀ ਗੱਲ ਦੱਸਦਾ, ਮੈਂ ਜਿੰਨਿਆਂ ਨੂੰ ਅਜੇ ਤੱਕ ਜਾ ਕੇ ਮਿਲਿਆ, ਹਰੇਕ ਪੁਲਿਸ ਅਫਸਰ ਨੇ ਆਪਣੀਆਂ ਅੱਖਾਂ ਨਮ ਕੀਤੀਆਂ ਨੇ ਮੇਰੀ ਗੱਲ ਸੁਣ ਕੇ।
ਤੋਂ ਲੈ ਕੇ ਡੀਐਸਪੀ ਦੇ ਪੱਲੇ ਬੈਂਗਣ ਨਹੀਂ ਹੈਗਾ ਪੰਜਾਬੀ। ਕੁਛ ਨਹੀਂ, ਮੈਂ ਭੈਣੋ ਮਾਫੀ ਮੰਗਦਾ, ਪਰ ਕਈ ਦਫਾ ਬੋਲਿਆ ਜਾਂਦਾ ਹੈ।
ਮਾਨਵ ਗੋਇਲ ਹੋਰਾਂ ਨਿਭਾਇਆ ਹੈਗਾ ਹੈ। ਇਸ ਕਰਕੇ ਮਾਨਵ ਗੋਇਲ ਹੋਰੀਂ ਵੀ ਇਸ ਪ੍ਰਸ਼ਾਸਨ ਦੀਆਂ, ਇਸ ਸਰਕਾਰ ਦੀਆਂ ਅੱਖਾਂ 'ਚ ਰੜਕਦੇ ਆ ਰਹੇ ਹੈਗੇ ਹੈ।
ਵੱਡਾ ਸਬੂਤ ਹੈ, ਪਰ ਮੈਂ ਉਹ ਲੜਾਈ ਆਪਣੇ ਲੈਵਲ ਤੇ ਲੜੂੰਗਾ, ਸਿਰੇ ਲਾ ਕੇ ਹਟੂੰ। ਧੰਨਵਾਦ ਤੁਹਾਡਾ ਸਾਰਿਆਂ ਦਾ, ਜਿਹੜੇ ਇਸ ਸੰਘਰਸ਼ ਦੇ ਵਿੱਚ ਸਾਰੇ, ਇਹ ਆਪਣੀ ਸਾਰਿਆਂ ਦੀ ਡਿਊਟੀ ਹੈ।
ਆਓ ਜੀ, ਇੱਧਰ ਆਓ, ਦੇਖੋ ਮਾੜਾ, ਆ ਜਾਓ। ਵੱਖ-ਵੱਖ ਰਾਜਨੀਤਿਕ ਪਾਰਟੀਆਂ ਤੋਂ ਸਤਿਕਾਰਯੋਗ ਆਗੂ ਸਾਹਿਬਾਨ, ਚਲੋ ਵੈਸੇ ਆਪਾਂ ਸਾਰੀਆਂ ਗੱਲਾਂ ਜਿਹੜੇ ਸਤਿਕਾਰਯੋਗ ਭਰਾਵਾਂ ਨੇ ਦੱਸੀਆਂ ਨੇ, ਉਹ ਸੱਚਾਈ ਦੇ ਬਿਲਕੁਲ ਨੇੜੇ ਹੈ। ਪਰ ਮੈਂ ਇੱਕ ਤੁਹਾਨੂੰ ਬੇਨਤੀ ਕਰਨੀ ਹੈ ਛੋਟੀ ਜਿਹੀ, ਕਿਉਂਕਿ ਮੈਂ 3 ਸਾਲ ਤੋਂ ਇਸ ਬੁਰਾਈ ਦੇ ਨਾਲ ਜੂਝ ਰਿਹਾ। ਹੁਣ ਆਪਣੇ ਸਾਰਿਆਂ ਦੇ ਮਨ ਦੇ ਵਿੱਚ ਇੱਕ ਸਵਾਲ ਹੈ ਵੀ ਪੁਲਿਸ ਮਾਸਟਰਮਾਈਂਡ ਨਹੀਂ ਦੱਸ ਰਹੀ। ਉਹ ਬੰਦੇ ਰੋਪੜ ਤੋਂ ਚੱਲ ਕੇ ਮਾਨਸਾ ਆਏ, ਇਸ ਬੰਦੇ ਨੇ ਉਹਨਾਂ ਨੂੰ ਟਾਰਗੇਟ ਦਿੱਤਾ। ਉਹਨਾਂ ਨੂੰ ਕਿਹਨੇ ਕਿਹਾ ਵੀ ਤੁਸੀਂ ਪੌਸ਼ ਇਲਾਕੇ ਦੇ ਵਿੱਚ ਜਾ ਕੇ, ਸ਼ਹਿਰ ਦੇ ਵਿੱਚ ਜਾ ਕੇ ਫਾਇਰਿੰਗ ਕਰਕੇ ਆਓ ਤੇ ਫੇਰ ਉੱਥੋਂ ਆਪਾਂ ਖਾਸਾ ਸ਼ਿਕਾਰ ਖਾਵਾਂਗੇ? ਤਾਂ ਇਹ ਜਿਹੜਾ ਕੰਮ ਹੈ, ਇਹ ਕਿਸੇ ਦੀ ਮਿਲੀ ਭੁਗਤ ਤੋਂ ਬਿਨਾਂ, ਕਿਸੇ ਰਾਜਨੀਤਿਕ ਪ੍ਰਭਾਵ ਤੋਂ ਬਿਨਾਂ ਹੋ ਨਹੀਂ ਸਕਦਾ। ਤੁਸੀਂ ਇਹ ਗੱਲ ਸਮਝ ਲਓ, ਮੈਂ ਇਸੇ ਦੇ ਬਿਮਾਰੀ ਨਾਲ ਲੜਦਾ ਲੜਦਾ ਨੂੰ 4 ਸਾਲ ਹੋ ਗਏ। ਮੈਨੂੰ ਸ਼ੂਟਰਾਂ ਤੋਂ ਉੱਪਰ ਤੱਕ ਨਹੀਂ ਜਾਣ ਦਿੱਤਾ ਅਜੇ ਤੱਕ ਕਿਸੇ ਵੀ ਇਨਵੈਸਟੀਗੇਸ਼ਨ ਨੇ। ਔਰ ਤੁਹਾਡੀ ਗੱਲ ਵੀ ਇੱਥੇ ਹੀ ਫਸੂਗੀ ਆ ਕੇ। ਬੰਦੇ ਫੜ ਲੈਣਗੇ। ਹੁਣ ਬੰਦਾ ਕਿਵੇਂ ਫੜਿਆ ਜਾਂਦਾ ਹੈ? ਜੇਲ੍ਹ 'ਚ ਬੈਠਾ ਹੈ, ਉਹਦਾ ਕੰਟੈਕਟ ਕਿਸੇ ਰਾਜਨੀਤਿਕ ਧਿਰ ਦੇ ਨਾਲ ਹੈ। ਉਹ ਬੰਦਾ ਟਾਰਗੇਟ ਦਿੰਦਾ ਹੈ, ਸ਼ਹਿਰ ਚੁਣ ਕੇ ਦਿੰਦਾ ਹੈ, ਉੱਥੋਂ ਇਹ ਕੰਮ ਚੱਲ ਪੈਂਦਾ ਹੈ। ਪਰੰਤੂ ਹਮਲਾ ਜਿਹੜੇ ਕਰਨਗੇ ਜਾਂ ਜਿਹੜੇ ਫਿਰੌਤੀਆਂ ਲੈਣਗੇ, ਉਹਨਾਂ ਬੰਦਿਆਂ ਦੇ ਜਿਹੜੇ ਜੇ ਤਾਂ ਹੋਏ ਉਹ ਥੋੜ੍ਹੇ ਜਿਹੇ ਆਪਾਂ ਕਹਿ ਲਈਏ ਵੀ ਆਮ ਘਰਾਂ ਦੇ ਜਵਾਕ ਜਾਂ ਨਸ਼ੇ ਦੀ ਦਲਦਲ ਦੇ ਵਿੱਚ ਉਹਨਾਂ ਨੇ ਉਹ ਪਿਕ ਕੀਤੇ ਹੋਏ, ਉਹਨਾਂ ਤੇ ਤਾਂ ਦੇਖੋ, ਉਹਨਾਂ ਤੇ ਤਾਂ ਗੋਲੀ ਵੀ ਚੱਲ ਜੂ, ਗਿੱਟੇ ਗੁੱਟੇ 'ਚ ਵੱਜ ਜਾਣਗੀਆਂ। ਪਰ ਉਹਨਾਂ ਚੋਂ ਵੀ ਕੁਝ ਬੰਦੇ ਇੰਨੇ ਮਤਲਬ ਤਰੱਕੀ ਕਰ ਜਾਂਦੇ ਨੇ ਇਸ ਮਾੜੇ ਕੰਮ ਦੇ ਵਿੱਚ, ਉਹਨਾਂ ਨੂੰ ਕੋਈ ਹੱਥ ਨਹੀਂ ਪਾਉਂਦਾ। ਮੈਂ ਆਪਣੀ ਇਨਵੈਸਟੀਗੇਸ਼ਨ ਦੀ ਗੱਲ ਦੱਸਦਾ, 50% ਹਲੇ ਬਾਕੀ ਪਈ ਹੈ, ਪਰ ਪੁੱਛਦਾ ਨਹੀਂ ਕੋਈ। ਪੁਲਿਸ ਅਫਸਰ ਕਰਨੀ ਵੀ ਹਰੇਕ ਚਾਹੁੰਦਾ। ਮੈਂ ਤੁਹਾਨੂੰ ਇਹ ਵੀ ਗੱਲ ਦੱਸਦਾ, ਮੈਂ ਜਿੰਨਿਆਂ ਨੂੰ ਅਜੇ ਤੱਕ ਜਾ ਕੇ ਮਿਲਿਆ, ਹਰੇਕ ਪੁਲਿਸ ਅਫਸਰ ਨੇ ਆਪਣੀਆਂ ਅੱਖਾਂ ਨਮ ਕੀਤੀਆਂ ਨੇ ਮੇਰੀ ਗੱਲ ਸੁਣ ਕੇ, ਪਰੰਤੂ ਉਹ ਉਸ ਨਾਂ ਵੱਲ ਵਧਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਤਾਂ ਇਹ ਤੋਂ ਸਾਫ਼ ਜ਼ਾਹਰ ਹੁੰਦਾ ਵੀ ਉਹਦੇ ਪਿੱਛੇ ਕੋਈ ਨਾ ਕੋਈ ਜਿਹੜੀ ਰਾਜਨੀਤਿਕ ਧਿਰ ਬੈਠੀ ਹੈ, ਇਹ ਲੋਕ ਮਿਲ ਕੇ ਕਰਵਾ ਰਿਹਾ। ਤੁਸੀਂ ਹੁਣ ਦੇਖਿਆ ਹੋਣਾ ਸਾਰਿਆਂ ਨੇ, ਡੇਰਾ ਬਾਬਾ ਨਾਨਕ ਲਾ ਲਓ ਜਾਂ ਕੋਈ ਹੋਰ ਲਾ ਲਓ, ਕਿੰਨੀਆਂ ਪੰਚਾਇਤਾਂ ਦੇ ਵਿੱਚ ਇਹਨਾਂ ਦਾ ਬੋਲਬਾਲਾ ਹੋਇਆ। ਹੁਣ ਮੇਰੇ ਕਈ ਭਾਈ, ਮੈਂ ਪਰਸੋਂ ਬੋਲਿਆ ਸੀ, ਦੇਖੋ ਮੈਂ ਸੁਚੇਤ ਕਰਦਾ, ਮੇਰੇ ਸਾਰੇ ਸਤਿਕਾਰਯੋਗ ਆ, ਸ਼ਹਿਰ ਵਾਲੇ ਵੀ ਆ, ਤੁਸੀਂ ਪਿੰਡਾਂ ਵਾਲੇ ਵੀ ਹੋ। ਮੈਂ ਕੋਈ ਰਾਜਨੀਤਿਕ ਬਹੁਤਾ ਵੱਡਾ ਆਗੂ ਵੀ ਨਹੀਂ, ਮੈਂ ਇੱਕ ਪੀੜਤ ਵਿਅਕਤੀ ਹਾਂ। ਮੇਰੀ ਗੱਲ ਦਾ ਗਲਤ ਮਤਲਬ ਕੱਢ ਕੇ ਨਾ ਦੱਸਿਆ ਕਰੋ। ਮੇਰਾ ਕਹਿਣ ਦਾ ਮਤਲਬ ਤੁਹਾਨੂੰ ਸੁਚੇਤ ਕਰਨਾ। ਜਿਹੜੀ ਚੀਜ਼ ਮੈਂ 100 ਘਾਟੇ ਖਾ ਕੇ ਘਰ ਨੂੰ ਉਜਾੜ ਕੇ ਸਿੱਖੀ, ਉਹ ਗੱਲ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦਾ ਵੀ ਮੇਰੇ ਨਾਲ ਐ ਹੋਈ ਹੈ ਤੇ ਉਹ ਤੁਹਾਡੇ ਨਾਲ ਵੀ। ਦੇਖੋ, ਸਰਕਾਰ ਨੇ, ਪੁਲਿਸ ਨੇ ਕੰਮ ਕਿੱਥੋਂ ਤੱਕ ਕਰਨਾ ਹੈ? ਆਪਾਂ ਖੁਸ਼ਕਿਸਮਤ ਹਾਂ ਵੀ ਆਪਣਾ ਨੁਕਸਾਨ ਨਹੀਂ ਹੋਇਆ। ਜੇ ਨੁਕਸਾਨ ਹੋ ਜਾਂਦਾ, ਕੇਵਲ ਸੰਸਕਾਰ ਕਰਾਉਣ ਤੱਕ। ਫਿਰ ਜਦੋਂ ਸੰਸਕਾਰ ਹੋ ਗਿਆ, ਉਦੋਂ ਅੱਗੇ ਗੱਲ ਸਾਰੀ ਕਿੱਲਰ ਜੋ ਕਿਸੇ ਪੁਲਿਸ ਮੁਲਾਜ਼ਮ ਨੇ ਸਾਡੀ ਗੱਲ ਨਹੀਂ ਸੁਣਨੀ, ਕਿਉਂਕਿ ਜਿਹੜੀ ਗੱਲ ਜਾਂਦੀ ਹੈ ਤਾਹਾਂ ਨੂੰ। ਹੁਣ ਤੁਸੀਂ ਕਹੋਗੇ ਗ੍ਰਿਫਤਾਰ ਪੁਲਿਸ 24 ਘੰਟਿਆਂ 'ਚ ਕਿਵੇਂ ਕਰ ਲੈਂਦੀ ਹੈ? ਕਿਉਂਕਿ ਸਾਰਾ ਕੰਮ ਉਤੋਂ ਪ੍ਰੀ ਪਲਾਨਡ ਹੈ, ਦੱਸਿਆ ਹੋਇਆ, ਟਾਰਗੇਟ ਦਿੱਤਾ ਹੋਇਆ। ਜਦੋਂ ਦੇਖਦੇ ਵੀ ਪਬਲਿਕ ਦਾ ਪ੍ਰੈਸ਼ਰ ਪੈ ਗਿਆ, ਫਿਰ ਉਦੋਂ ਉਹਦੀ ਲੀਹ ਫੜ ਕੇ 24 ਘੰਟੇ ਪੀਸੀ ਕਰਕੇ ਜਿਮਨੀ ਲਿਖ ਕੇ ਉਹਨਾਂ ਦਾ ਕੰਮ ਨਿਬੜ ਗਿਆ। ਤੇ ਆਪਣਾ ਜਿਹੜਾ ਆਪਾਂ ਬੈਠੇ ਜਮਾਂ ਜਿੱਦਾਂ ਕਸਾਈ ਦੇ ਕੋਲ ਮੁਰਗੇ ਉਹ ਪਿੰਜਰੇ 'ਚ ਤਾਰੇ ਹੁੰਦੇ ਆ, ਆਪਣੀ ਵਾਰੀ ਆਉਂਦੀ ਰਹਿਣੀ ਹੈ, ਕਦੇ ਕਿਸੇ ਦੀ ਆ ਗਈ, ਕਦੇ ਕਿਸੇ ਦੀ ਆ ਗਈ, ਕਦੇ ਕਿਸੇ ਦੀ ਆ ਗਈ। ਤਾਂ ਆਪਾਂ ਇਹਦੀ ਲੀਹ ਫੜਨ ਵੱਲ ਤੁਰਨਾ। ਸਾਰੀਆਂ ਕਮੇਟੀਆਂ ਦੇ ਤੁਸੀਂ ਇੰਚਾਰਜ ਹੋ, ਮੇਰੇ ਸਤਿਕਾਰਯੋਗ ਬਾਂਸਲ ਸਾਹਿਬ ਵੀ ਬੈਠੇ ਨੇ, ਜਿੰਨੇ ਵੀ ਤੁਸੀਂ ਰਾਜਨੀਤਿਕ ਧਿਰਾਂ ਦੇ ਆਗੂ ਹੋ, ਤੁਹਾਡਾ ਬਹੁਤ ਬਹੁਤ ਸਤਿਕਾਰ ਹੈ। ਪਰੰਤੂ ਸਾਨੂੰ ਆਪਣੇ ਆਕਾ ਜਿਹੜੇ ਸਾਡੇ ਚ ਉਹ ਵੀ ਉੱਪਰ ਹਾਈ ਕਮਾਂਡ ਤੱਕ ਬੈਠੇ ਆ, ਇਹ ਗੱਲ ਤੁਹਾਨੂੰ ਕਹਿਣੀ ਪਊ। ਬੀਜੇਪੀ ਵਾਲੇ ਭਰਾ ਵੀ ਇਹ ਪੁੱਛਣ ਆਪਣੀ ਪਾਰਟੀ ਨੂੰ ਵੀ ਤੁਸੀਂ 268 ਲਾ ਕੇ ਲਾਰੈਂਸ ਬਿਸ਼ਨੋਈ ਕਿਉਂ ਬਿਠਾਇਆ ਹੋਇਆ? ਜਦੋਂ ਤੁਸੀਂ ਸਰਗਣਾ ਉੱਥੇ ਬਿਠਾ ਲਿਆ ਤਾਂ ਉਹਦੀਆਂ ਬ੍ਰਾਂਚਾਂ ਪੰਜਾਬ ਦੇ ਵਿੱਚ ਕੰਮ ਕਰਨਗੀਆਂ, ਤਾਂ ਸਾਡੇ ਵਪਾਰੀ ਹਰ ਹਾਲਤ ਦੇ ਵਿੱਚ ਮਰਨਗੇ, ਨੂੰ ਰੋਕਿਆ ਨਹੀਂ ਜਾ ਸਕਦਾ। ਜਿੱਥੇ ਪੰਜਾਬ ਸਰਕਾਰ ਨੇ ਲਾਰੈਂਸ ਨੂੰ ਸੀਆਈ ਦੇ ਵਿੱਚ ਜਾ ਕੇ ਉਹਦੀ ਪੁਸ਼ਤ ਪਨਾਹੀ ਕੀਤੀ ਹੈ, ਉੱਥੇ ਸਾਡੀ ਬੀਜੇਪੀ ਸਰਕਾਰ ਵੀ ਇਸ ਗੱਲ ਤੋਂ ਘੱਟ ਨਹੀਂ। ਮੈਂ ਮਾਫੀ ਚਾਹੁੰਦਾ, ਮੇਰਾ ਕਿਸੇ ਨਾਲ ਰਾਜਨੀਤਿਕ ਇਸ ਨੂੰ ਦੂਜੇ ਪਾਸੇ ਨਾ ਲੈ ਕੇ ਜਾਓ। ਮੈਂ ਜੇ ਅਸੀਂ ਇਹ ਬਿਮਾਰੀ ਜਿਹੜੀ ਅੱਜ ਲਈ ਬੈਠੇ ਹਾਂ, ਜੇ ਅਸੀਂ ਇਹਨੂੰ ਖਤਮ ਕਰਨਾ, ਫਿਰ ਸਾਨੂੰ ਇਹ ਚੀਜ਼ਾਂ ਤੋਂ ਉੱਠ ਕੇ ਇੱਕ ਸਾਂਝਾ ਮਤਾ ਬਣ ਕੇ ਭਾਜਪਾ ਵਾਲੇ, ਕਾਂਗਰਸ ਵਾਲੇ, ਅਕਾਲੀ, ਸਾਰੇ ਅਸੀਂ ਭਰਾ ਹੈ, ਅਸੀਂ ਆਪਣੇ ਭਰਾ ਮਰਨ ਤੋਂ ਬਚਾਉਣੇ ਆ, ਤਾਂ ਅਸੀਂ ਉਸ ਰਾਹ ਵੱਲ ਇਹ ਮੇਰੀ ਇੰਨੀ ਕੁ ਬੇਨਤੀ ਕਰਦਾ, ਮੇਰੀ ਗੱਲ ਦਾ ਬੁਰਾ ਨਾ ਮੰਨੋ, ਮੈਂ ਪਲੀਜ਼ ਸਾਰੇ ਸਤਿਕਾਰਯੋਗ ਨੂੰ ਬਾਰ-ਬਾਰ ਇਹ ਗੱਲ ਕਹਿੰਦਾ, ਬਿਮਾਰੀ ਚੱਲਦੀ ਹੈ ਉੱਥੋਂ ਗੁਜਰਾਤ ਦੇ ਵਿੱਚ ਬੈਠਾ ਹੈ ਵੀ ਬੁਲਟ ਪ੍ਰੂਫ ਗੱਡੀ ਲੈ ਕੇ ਬਾਹਰ ਨਿਕਲਦਾ ਹੈ, ਉਹਦੇ ਨਾਲ ਸਾਡੇ ਜਵਾਕ ਖਰਾਬ ਹੁੰਦੇ ਨੇ। ਉਹਨਾਂ ਨੂੰ ਵੀਆਈਪੀ ਕਲਚਰ ਜਿਹੜਾ ਉਹ ਲੀਡਰ ਕਰਦੇ ਹੁੰਦੇ ਸੀ, ਅੱਗੇ ਅਹੁਦਿਆਂ ਤੇ ਬੈਠੇ ਲੋਕ ਕਰਦੇ ਸੀ, ਅੱਜ ਉਹ ਬਦਮਾਸ਼ ਕਰ ਰਹੇ ਨੇ। ਮੈਂ ਤੁਹਾਨੂੰ ਉਹਦੇ ਵੀ ਜ਼ਿਕਰ ਕੀਤਾ ਸੀ, ਪੰਜ ਬੰਦਿਆਂ ਦੀ ਮੈਂ ਪਹਿਚਾਣ ਕੀਤੀ ਹੈ, ਮੋਟੀਆਂ ਚੈਨਾਂ ਪਾ ਕੇ, ਸਿਵਲ ਦੇ ਕੱਪੜੇ ਪਾ ਕੇ, ਮਹਿੰਗੇ ਬੂਟ ਪਾ ਕੇ ਜਦੋਂ ਪੇਸ਼ੀਆਂ ਤੇ ਆਉਂਦੇ, ਤਾਂ ਜਿਹੜਾ ਸਾਡਾ ਇੱਥੇ ਤਬਕਾ ਹੈ ਜਿਹੜਾ ਹਾਲੇ ਛੋਟੇ ਛੋਟੇ ਕ੍ਰਾਈਮ ਕਰਦਾ ਹੈ, ਉਹ ਕਿਤੇ ਨਾ ਕਿਤੇ ਉਹਨਾਂ ਤੋਂ ਆਕਰਸ਼ਣ ਜ਼ਰੂਰ ਹੁੰਦਾ ਹੈ। ਆਪਾਂ ਸੱਪ ਤਾਂ ਮਾਰਨਾ ਹੀ ਮਾਰਨਾ ਹੈ, ਪਰੰਤੂ ਲੀਹ ਵੀ ਆਪਾਂ ਸਾਰੀ ਉਮਰ ਨਹੀਂ ਪੁੱਟੀ ਜਾਂਦੀ। ਧਿਆਨ ਦਿਓ ਇਹਨਾਂ ਦੀ ਗੱਲਾਂ ਬਾਰੇ ਵੀ। ਮੈਂ ਇਹ ਗੱਲ ਮਹਿਸੂਸ ਕੀਤੀ ਹੈ ਪੁਲਿਸ ਅਫਸਰਾਂ ਦੇ, ਪੁਲਿਸ ਅਫਸਰ ਕੌਣ ਨੇ ਸਰਕਾਰ ਦੇ ਲਈ, ਜੇਕਰ ਉਧਰੋਂ ਕੋਈ ਨਾ ਕੋਈ ਲੀਹ ਆਉਂਦੀ ਹੈ ਤਾਂ ਉਹ ਗਾਹਾਂ ਨਹੀਂ ਵਧਣੀ। ਤਾਂ ਸਾਨੂੰ ਜਦ ਤੱਕ ਹੱਥ ਪਾਉਣ ਦੇ ਲਈ ਥੋੜੇ ਜਿਹੇ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਜਿਹੜੇ ਆ ਫੈਸਲੇ ਲੈਣੇ ਪੈਣਗੇ। ਮੈਂ ਕਹਿੰਦਾ ਹੋਇਆ ਕੋਈ ਸ਼ਬਦ ਵੱਧ ਘੱਟ ਗਿਆ ਜਾਂ ਤਾਂ ਤੁਸੀਂ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।
ਅਸੀਂ ਪੁਲਿਸ ਨੂੰ ਸਾਰੇ, ਮੈਂ ਸੁਣਦਾ ਵੀ ਪੁਲਿਸ ਨੂੰ ਦੋਸ਼ੀ, ਪੁਲਿਸ ਸਿਪਾਹੀ ਤੋਂ ਲੈ ਕੇ ਡੀਐਸਪੀ ਦੇ ਪੱਲੇ ਬੈਂਗਣ ਨਹੀਂ ਹੈਗਾ ਪੰਜਾਬੀ ਤੋਂ ਕੁਛ ਨਹੀਂ। ਮੈਂ ਭੈਣੋਂ ਮਾਫੀ ਮੰਗਦਾ, ਪਰ ਕਈ ਦਫਾ ਬੋਲਿਆ ਜਾਂਦਾ, ਇਹ ਉੱਪਰਲੇ ਅਧਿਕਾਰੀ ਕਰਦੇ ਨੇ। ਦੱਸੋ, ਰੋਪੜ ਤੋਂ ਇੱਥੇ ਮਾਂ ਦੇ ਫੇਰੇ ਧਰੇ ਪਏ ਸੀ ਵੀ ਇੱਥੇ ਉਹ ਕੋਈ ਵਾਰਦਾਤ ਕਰਨ ਆਇਆ ਸੀ। ਫੜ ਕੇ ਗੱਲ ਇਹ ਪਹਿਲੇ ਪਤਾ ਸੀ ਵੀ ਧਰਨਾ ਲਾਣਗੇ, ਅਰਥੀ ਫੂਕਣਗੇ, ਵੀ ਧਰਨਾ ਲਾਣਗੇ, ਅਰਥੀ ਫੂਕਣਗੇ। ਗੱਲ ਏਦਾਂ ਹੈ, ਇਹ ਸਾਰਾ ਕੁਝ ਦੇਖੋ, ਪੁਰਾਣੀਆਂ ਸਰਕਾਰਾਂ ਰਹੀਆਂ ਨੇ, ਔਲਖ ਸਾਹਿਬ ਵੀ ਰਹੇ ਨੇ ਇੱਥੇ, ਗਾਗੋਵਾਲੀ ਸਾਹਿਬ ਵੀ ਰਹੇ ਨੇ, ਖਾਲੜਾ ਸਾਹਿਬ ਵੀ ਰਹੇ ਨੇ, ਐਂ ਜੀ ਕਦੇ ਵਾਰਦਾਤ ਸੁਣੀ ਹੈ? ਮੇਰੇ ਕੋਲ ਵਿਦ ਪ੍ਰੂਫ ਇੱਕ ਐਮਐਲਏ ਦਾ, ਜਿਹਨੇ ਰੁਪਈਏ ਲੱਤੇ ਹੈ, ਫਸਾਤੇ ਹੋਰ ਫਸਾਤੇ ਗਰੀਬ ਜ਼ਿਮੀਂਦਾਰਾਂ ਦੇ ਮੁੰਡੇ। ਜਿਹੜਾ ਮੇਨ ਦੋਸ਼ੀ ਸੀ, ਜਿਹਨੂੰ ਗੈਂਗਸਟਰ ਕਹਿੰਦੇ ਆ, ਉਹ ਜਾ ਕੇ ਗੋਡੀ ਲਾ ਤੇ ਸਰਕਾਰ ਨੇ ਕਿਹਾ ਵੀ ਇਹਨੂੰ ਨਹੀਂ ਪੈਣ ਦੇਣਾ। ਮੈਂ ਪਰ ਪਿੱਛੇ ਲੱਗਿਆ ਹੋਇਆ, ਕਹਿੰਦੇ ਇਹਨੂੰ ਨਹੀਂ ਪੈਣ ਦੇਣਾ। ਚਾਰ ਜ਼ਿਮੀਂਦਾਰਾਂ ਦੇ ਮੁੰਡੇ ਜਮਾ ਗਰੀਬ ਘਰ ਦੇ, ਉਹਨਾਂ ਨੂੰ ਜੇਲ੍ਹ 'ਚ ਤੁੱਕਤਾ ਉਹਨਾਂ ਨੂੰ। ਜੇ ਤੁਸੀਂ ਐਸਐਚਓ ਨੂੰ ਪੁੱਛੋ, ਹੁਣੇ ਗੱਲ ਕਰੋ ਜਸਵੀਰ ਸਿੰਘ ਨੂੰ ਵੀ ਸੱਚ ਗੱਲ ਹੈ ਕਿ ਝੂਠ ਹੈ। ਜਸਵੀਰ ਸਿੰਘ ਰਿਟਾਇਰ ਹੋ ਗਿਆ, ਬਰੇਟੇ ਥਾਣੇਦਾਰ ਸੀ, ਉਹਨੂੰ ਪੁੱਛੋ ਸੱਚ ਹੈ ਗੱਲ ਕਿ ਨਾ, ਕਿਉਂਕਿ ਐਮਐਲਏ ਨੇ ਇੱਕ ਇੱਜ਼ਤ ਦਾ ਸਵਾਲ ਬਣਾ ਲਿਆ। ਜਿਵੇਂ ਅਤੇ ਸਾਡੇ ਸਾਰੇ ਬੁਲਾਰੇ ਜਿਹਨੂੰ ਦੇਖੋ ਜਿਹਦੇ ਨਾਲ ਵਾਪਰੀ ਹੈ, ਇਹ ਬੈਠੇ ਨੇ ਬਲਕੌਰ ਸਿੰਘ ਜੀ, ਹੋਰ ਵੀ ਜਿਹਦੇ ਨਾਲ ਵਾਪਰਦੀ ਹੈ।
ਮੈਂ ਬਿਲਕੁਲ, ਚਲੋ, ਮੈਂ ਬਿਲਕੁਲ ਘਬਰਾਉਂਦਾ ਨਹੀਂ ਇਸ ਗੱਲ ਨੂੰ। ਮੇਰੇ ਕੋਲ ਬਹੁਤ ਵਿਦ ਪ੍ਰੂਫ। ਮੈਨੂੰ ਕਈ ਪੱਤਰਕਾਰ ਮੇਰੇ ਵੀਰ ਕਹਿੰਦੇ ਨੇ, ਮਾ ਬਈ ਮੈਂ ਨਹੀਂ ਇਹ ਕੰਮ ਕਰਦਾ। ਇਹ ਤੁਹਾਨੂੰ ਅੱਜ ਦੱਸਦਾ ਆ, ਹੁਣ ਵੀ ਕਈ ਰਿਕਾਰਡਿੰਗਾਂ ਕਰ ਰਹੇ ਨੇ। ਆ ਸਾਡੇ ਬੰਦੇ ਪ੍ਰੈਸ ਨੇ ਤਾਂ ਕਰਨੇ ਹੀ ਹੈ, ਹੋਰ ਬੰਦੇ ਵੀ ਰਿਕਾਰਡਿੰਗਾਂ ਕਰ ਰਹੇ ਨੇ। ਮੈਂ ਇਸ ਗੱਲ ਤੋਂ ਘਬਰਾਉਂਦਾ ਨਹੀਂ। ਇੱਕ ਗੱਲ ਹੈ, ਸੱਚ ਦੀ ਗੱਲ ਹੈ, ਇਹ ਤੁਹਾਡੇ ਸਾਹਮਣੇ ਇੱਕ ਹਫ਼ਤੇ ਬਾਅਦ ਆਜੂ ਇਹ ਗੱਲ, ਇਹ ਇੱਕ ਹਫ਼ਤੇ ਬਾਅਦ ਆਜੂਗਾ। ਤੁਸੀਂ ਗੱਲ ਭੁੱਲਰ ਦੀ ਕਰਦੇ ਹੋ 5 ਕਰੋੜ ਦੀ, ਮੈਂ 100 ਕਰੋੜ 'ਚ ਇੱਕ ਬੰਦਾ ਫਸਾਉਂਦਾ ਸੀ, ਡੀਜੀਪੀ ਹੱਥ ਖੜੇ ਕਰ ਗਿਆ। ਮੇਰੇ ਕੋਲ ਵਿਦ ਪ੍ਰੂਫ ਹੈ, 100 ਕਰੋੜ ਦੇ ਵਿੱਚ ਇੱਕ ਬੰਦਾ ਫਸਾਉਂਦਾ ਸੀ, ਡੀਜੀਪੀ ਕਹਿੰਦਾ ਅਸੀਂ ਪ੍ਰਾਈਵੇਟ ਬੰਦੇ ਨੂੰ ਫੜ ਨਹੀਂ ਸਕਦੇ। ਮਾ ਜੀ, ਇੱਥੇ ਪੈਸੇ ਇਕੱਠੇ ਹੁੰਦੇ ਨੇ। ਇਹ ਮੈਂ ਤੁਹਾਨੂੰ ਦੱਸ ਰਿਹਾ। ਇਹ ਤੁਸੀਂ ਆਪਾਂ ਕਹੀਏ ਵੀ ਥਾਣੇਦਾਰ ਜ਼ਿੰਮੇਦਾਰ ਹੈ, ਜਦੋਂ ਉੱਤੇ ਪ੍ਰੈਸ਼ਰ ਹੁੰਦਾ ਹੈ, ਥਾਣੇਦਾਰ ਸਿਪਾਹੀ ਦੇ ਕੋਈ ਬਾਤ ਦੀ ਗੱਲ ਨਹੀਂ। ਇਹ ਤਾਂ 4 ਦਿਨਾਂ 'ਚ ਬਈ ਪਹਿਲਾਂ 40,000 ਬੰਦਾ ਪੰਜਾਬ 'ਚ ਮਰਿਆ, ਦਿੱਲੀ 'ਚ 4000 ਮਰਿਆ, ਨਾ ਉਹਨਾਂ ਨੂੰ ਕਿਸੇ ਨੂੰ ਇਨਸਾਫ ਮਿਲਿਆ। ਜਦੋਂ ਬਾਈ ਪੁਲਿਸ ਨੂੰ ਪਾਵਰਾਂ ਦੇ ਦਿੱਤੀਆਂ, 15 ਦਿਨਾਂ 'ਚ ਕਿਵੇਂ ਕੰਮ ਕਰਤਾ, ਕਿੰਨੇ ਬੇਦੋਸ਼ ਲੋਕੇ ਮਾਰੇ, ਉਹ ਤੁਹਾਡੇ ਸਾਹਮਣੇ ਹੈ। ਹੁਣ ਉਹੀ ਮੂਵਮੈਂਟ ਹੈ। ਬਾਕੀ ਮੈਂ ਭਾਈ ਇਹ ਜਥੇਬੰਦੀਆਂ ਦਾ, ਰੁਲਦਾ ਸਿੰਘ ਹੋਰਿਆਂ ਦਾ, ਕਿਉਂਕਿ ਇਹ ਸ਼ਹਿਰ ਦੇ ਨਾਲ ਪੂਰਾ ਸਾਥ ਦਿੰਦੇ ਨੇ ਇਹਨਾਂ ਦੀ। ਆ ਰਾਣਾ ਜੀ ਹੋਰੀ ਖੜੇ ਨੇ, ਚਲੋ ਵਪਾਰੀ ਤਾਂ ਆਈ ਹੈਗੇ ਨੇ, ਮੈਂ ਇਹਨਾਂ ਦਾ ਵੀ ਆਪਣੇ ਵੱਲੋਂ ਬਹੁਤ ਧੰਨਵਾਦ ਕਰਦਾ। ਰੁਲਦਾ ਸਿੰਘ ਨੂੰ ਤਾਂ ਜਿੱਥੇ ਬੁਲਾ ਲੈਣ ਵਪਾਰੀ ਉੱਥੇ ਖੜਦੇ ਨੇ। ਪਰ ਇਹ ਸੋਚਣ ਦੀ ਗੱਲ ਹੈ, ਕਿਉਂਕਿ ਅਸੀਂ ਰਾਜਨੀਤਿਕ ਲੋਕ ਆ, ਅਸੀਂ ਕਿਸੇ ਐਮਐਲਏ ਨੂੰ ਗਾਲ ਕੱਢੀਏ ਜਾਂ ਬਾਈ ਹੱਥ ਬੋਲੀਏ, ਉਹ ਚੰਗਾ ਨਹੀਂ ਲੱਗਦਾ। ਪਰ ਮੇਰੇ ਕੋਲ ਬਹੁਤ ਵੱਡਾ ਸਬੂਤ ਹੈ, ਪਰ ਉਹ 10 ਦਿਨ ਮੈਂ ਪੱਤਰਕਾਰਾਂ ਨੂੰ ਵੀ ਕਹਿੰਦਾ, ਪੱਤਰਕਾਰ ਕਈ ਮੈਨੂੰ ਪੁੱਛਦੇ ਨੇ, ਪਰ ਮੈਂ ਇੱਥੇ ਨਹੀਂ ਪ੍ਰੈਸ ਕਾਨਫਰੰਸ ਕਰੂੰਗਾ, ਮੈਂ ਚੰਡੀਗੜ੍ਹ ਕਰੂੰਗਾ, ਕਿਉਂਕਿ ਇਹਨਾਂ ਨੇ ਲਾਣੀ ਨਹੀਂ। ਮੇਰੇ ਕੋਲ ਐਡਾ ਸਬੂਤ ਹੈ, ਹੱਸਣ ਦੀ ਗੱਲ ਨਹੀਂ। ਕੁਲਦੀਪ, ਮੈਂ ਤੁਹਾਨੂੰ ਦੱਸ ਰਿਹਾ, ਮੈਂ ਗੱਲ ਸਹੀ ਕਹਿ ਰਿਹਾ, ਬਹੁਤ ਵੱਡਾ ਸਬੂਤ ਹੈ। ਪਰ ਮੈਂ ਉਹ ਲੜਾਈ ਆਪਣੇ ਲੈਵਲ ਤੇ ਲੜੂੰਗਾ, ਸਿਰੇ ਲਾ ਕੇ ਹਟੂ। ਧੰਨਵਾਦ ਤੁਹਾਡਾ ਸਾਰਿਆਂ ਦਾ, ਜਿਹੜੇ ਇਸ ਸੰਘਰਸ਼ ਦੇ ਵਿੱਚ ਸਾਰੇ ਇਹ ਆਪਣੀ ਸਾਰਿਆਂ ਦੀ ਡਿਊਟੀ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮਾਨਸਾ ਸ਼ਹਿਰ ਵਿੱਚ ਵਪਾਰ ਮੰਡਲ ਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਸਾਂਝੇ ਸੱਦੇ ਉੱਤੇ ਜੋ ਅੱਜ ਭਾਰੀ ਇਕੱਠ ਹੋਇਆ ਹੈ, ਜੋ ਮਾਨਸਾ ਵਿੱਚ ਕੁਝ ਦਿਨ ਪਹਿਲਾਂ ਇੱਕ ਬਹੁਤ ਹੀ ਘਿਨਾਉਣੀ ਵਾਰਦਾਤ ਹੋਈ ਹੈ, ਜੋ ਇੱਕ ਵਿਅਕਤੀ ਦੀ ਜਾਨ ਤੋਂ ਹਮਲਾ ਕੀਤਾ ਗਿਆ ਹੈਗਾ ਹੈ, ਇੱਕ ਦਹਿਸ਼ਤ ਪਾਈ ਗਈ ਹੈਗੀ ਹੈ। ਇਹ ਮਾਨਸਾ ਦੀ ਤਾਂ ਘਟਨਾ ਹੈ ਹੀ, ਬਲਕਿ ਪਿਛਲੇ 3-4 ਸਾਲ ਤੋਂ ਜਦੋਂ ਤੋਂ ਇਹ ਸਰਕਾਰ ਹੋਂਦ ਵਿੱਚ ਆਈ ਹੈ, ਲਗਾਤਾਰ ਕਤਲਾਂ ਦਾ ਦੌਰ, ਫਿਰੌਤੀਆਂ ਦਾ ਦੌਰ, ਡਰਾਵੇ ਦਾ ਦੌਰ, ਦਹਿਸ਼ਤ ਦਾ ਦੌਰ, ਉਹ ਪਿਛਲੇ ਕਿਸੇ ਵੀ ਸਮੇਂ ਨਾਲੋਂ ਵੱਧ ਪੰਜਾਬ ਵਿੱਚ ਚੱਲ ਰਿਹਾ ਹੈਗਾ ਹੈ। ਚਾਹੇ ਸਿੱਧੂ ਮੂਸੇਵਾਲੇ ਦਾ ਕਤਲ ਹੋਵੇ, ਚਾਹੇ ਅਜੇ ਕੱਲ੍ਹ ਦੀ ਗੱਲ ਹੈਗੀ ਹੈ ਜਗਰਾਉਂ ਵਿੱਚ ਇੱਕ ਹਾਕੀ ਖਿਡਾਰੀ ਦਾ ਕਤਲ ਹੋਵੇ, ਜਾਂ ਹੋਰ ਹਰ ਹਫਤੇ ਤਿੰਨ ਚਾਰ ਅਜਿਹੇ ਹਮਲੇ ਵੱਖ-ਵੱਖ ਲੋਕਾਂ ਤੇ, ਜਿਨ੍ਹਾਂ 'ਚ ਮੌਤਾਂ ਵੀ ਹੁੰਦੀਆਂ ਨੇ, ਉਹ ਸਾਰੇ ਪੰਜਾਬ 'ਚ ਹੋ ਰਹੇ ਨੇ ਤੇ ਉਹਨਾਂ ਨੂੰ ਨਜਿੱਠਣ ਵਾਸਤੇ ਸਰਕਾਰ ਕੋਲ ਕੋਈ ਠੋਸ ਨੀਤੀ ਨਹੀਂ ਹੈਗੀ ਹੈ। ਪ੍ਰਸ਼ਾਸਨ ਬੇਦਿਲ ਹੈਗਾ ਹੈ, ਕੋਈ ਠੋਕ ਕੇ ਫੈਸਲੇ ਨਹੀਂ ਲੈਂਦੇ, ਕਿਉਂਕਿ ਪੰਜਾਬ ਦਾ ਪ੍ਰਸ਼ਾਸਨ ਦੁਚਿੱਤੀ ਵਿੱਚ ਹੈਗਾ ਹੈ ਕਿ ਇਹਨੂੰ ਕੰਟਰੋਲ ਕੌਣ ਕਰਦਾ ਹੈਗਾ ਹੈ। ਇੱਕ ਪਾਸੇ ਰਾਘਵ ਚੱਢੇ ਵਰਗੇ, ਸੰਦੀਪ ਵਰਗੇ ਜਾਂ ਮਨੀਸ਼ ਸਿਸੋਦੀਆ ਵਰਗੇ ਜਾਂ ਅਰਵਿੰਦ ਕੇਜਰੀਵਾਲ ਵਰਗੇ, ਜਿਹੜੇ ਦਿੱਲੀ ਤੋਂ ਆ ਕੇ ਇੱਥੇ ਡੇਰੇ ਲਾਈ ਬੈਠੇ ਨੇ ਜਾਂ ਪਹਿਲਾਂ ਕੰਟਰੋਲ ਕਰਦੇ ਰਹੇ ਨੇ, ਜਿਹੜੀ ਅਫਸਰਸ਼ਾਹੀ ਹੈ ਉਹਨਾਂ ਦੇ ਹੁਕਮ ਸੁਣਦੀ ਹੈ, ਤੇ ਦੂਜੇ ਪਾਸੇ ਜਿਹੜਾ ਮਾੜੀ ਮੋਟੀ ਕਮਜ਼ੋਰ ਆਵਾਜ਼ ਜੋ ਪੰਜਾਬ ਦਾ ਪ੍ਰਸ਼ਾਸਨ ਹੈ, ਭਗਵੰਤ ਮਾਨ ਦਾ ਪ੍ਰਸ਼ਾਸਨ ਹੈ, ਉਹ ਵੀ ਆਪਣੀ ਸੁਰ ਲਾਉਂਦਾ ਹੈਗਾ ਹੈ। ਪਰ ਦੋਹਾਂ 'ਚ ਕੋਈ ਤਾਲਮੇਲ ਨਾ ਹੋਣ ਕਰਕੇ ਅਫਸਰਸ਼ਾਹੀ ਕਨਫਿਊਜ਼ਡ ਹੈ, ਉਹ ਭੱਤਰੀ ਹੋਈ ਹੈ ਕਿ ਕਿਹਦੀ ਗੱਲ ਮੰਨੀ ਜਾਵੇ, ਕਿਸ ਤਰ੍ਹਾਂ ਕੰਮ ਕੀਤਾ ਜਾਵੇ, ਜਿਸ ਕਰਕੇ ਪੰਜਾਬ ਦੀ ਜਿਹੜੀ ਅਮਨ ਕਾਨੂੰਨ ਦੀ ਹਾਲਤ ਹੈ ਉਹ ਦਿਨ ਪਰ ਦਿਨ ਨਿੱਘਰਦੀ ਜਾ ਰਹੀ ਹੈ। ਅੱਜ ਯਕੀਨ ਨਹੀਂ ਹੈਗਾ ਕਿ ਇੱਕ ਜਾਂ ਖੂੰਜੇ ਵਿੱਚ, ਪੰਜਾਬ ਦੇ ਦੂਜੇ ਖੂੰਜੇ ਵਿੱਚ ਸ਼ਾਮ ਨੂੰ ਕੀ ਵਾਪਰਨਾ ਹੈਗਾ ਹੈ। ਸੋ ਇਹ ਸਰਕਾਰ ਨੇ ਜਿੱਥੇ ਹਰ ਫਰੰਟ ਉੱਤੇ ਲੋਕਾਂ ਨਾਲ ਧੋਖਾ ਕੀਤਾ ਹੈਗਾ, ਝੂਠਾ ਸਿਹਤ ਮਾਡਲ, ਝੂਠਾ ਵਿੱਦਿਆ ਮਾਡਲ, ਝੂਠਾ ਨਿਆਂ ਮਾਡਲ ਤੇ ਝੂਠੇ ਦੇ ਜਿਹੜੇ ਮਾਡਲ ਵੇਚ ਕੇ, ਦਿੱਲੀ ਦਾ ਮਾਡਲ ਵੇਚ ਕੇ ਪੰਜਾਬ ਲੁੱਟਿਆ ਤੇ ਲੁੱਟਿਆ ਜਾ ਰਿਹਾ ਹੈਗਾ ਹੈ। ਪੰਜਾਬ ਦਾ ਮਾਡਲ ਵੇਚ ਕੇ ਗੁਜਰਾਤ ਲੁੱਟਣ ਚੱਲ ਗਏ ਤੇ ਹੋਰ ਸੂਬਿਆਂ ਜਾ ਰਹੇ ਹੈ। ਅਜੇ ਮੈਂ ਸਵੇਰੇ ਹੀ ਭਗਵੰਤ ਮਾਨ ਦੀ ਸਪੀਚ ਸੁਣ ਰਿਹਾ ਸੀਗਾ, ਉੱਥੇ ਗੁਜਰਾਤ ਕੱਲ੍ਹ ਬੋਲ ਕੇ ਆਇਆ ਕਿ ਅਸੀਂ ਪੰਜਾਬ ਦੇ ਸਾਰੇ ਕਿਸਾਨਾਂ ਨੂੰ 20-20 ਹਜ਼ਾਰ ਰੁਪਇਆ ਕਿੱਲੇ ਦਾ ਮੁਆਵਜ਼ਾ ਵੰਡ ਕੇ ਆਏ ਹੈਗੇ, ਅਸੀਂ ਦੇ ਕੇ ਆਏ ਹੈਗੇ। ਸੋ ਨਿਰਾ ਝੂਠ, ਅਖਬਾਰੀ ਸਰਕਾਰ, ਇਸ਼ਤਿਹਾਰੀ ਸਰਕਾਰ, ਮੀਡੀਆ ਨੂੰ ਕਾਬੂ ਕਰਕੇ ਆਪਣੇ ਹੱਕ ਵਿੱਚ ਪ੍ਰਚਾਰ ਕਰਨ ਨੂੰ ਮਜਬੂਰ ਕਰਨ ਵਾਸਤੇ ਜੇ ਕੰਮ ਕਰਦੀ ਹੈਗੀ ਹੈ, ਔਰ ਜਿਹੜਾ ਮੀਡੀਆ ਕਰਮੀ ਇਹਨਾਂ ਦੀ ਗੱਲ ਨਹੀਂ ਮੰਨਦਾ, ਉਹਨਾਂ ਦੇ ਕੇਸ ਪਾ ਕੇ ਅਦਾਲਤਾਂ ਤੱਕ ਖਿੱਚਣ ਵਾਸਤੇ ਪੁਲਿਸ ਕੇਸ ਬਣਾ ਕੇ ਉਹਨਾਂ ਨੂੰ ਪਰੇਸ਼ਾਨ ਕਰਦੀ ਹੈਗੀ ਹੈ ਇਹ ਸਰਕਾਰ। ਔਰ ਤੁਸੀਂ ਜਾਣਦੇ ਹੋ ਤਾਂ ਤੁਸੀਂ ਆਪਣੇ ਜੋ ਪੁਰਾਣੇ ਐਮਐਲਏ ਸਾਹਿਬ ਹੈਗੇ ਹੈ ਸਾਡੇ ਵਿਚਕਾਰ ਨਾਜ਼ਰ ਸਿੰਘ ਮਾਨਸ਼ਾਹੀਆ, ਉਹਨਾਂ ਦਾ ਵੀ ਰਾਜ ਦੇਖਿਆ ਹੈਗਾ, ਉਹਨਾਂ ਦਾ ਵੀ ਕੰਮਕਾਰ ਦੇਖਿਆ ਹੈਗਾ ਤੇ ਨਵੇਂ ਐਮਐਲਏ ਦਾ ਕੰਮਕਾਰ ਵੀ ਦੇਖਿਆ ਕਿ ਕਿਵੇਂ ਮਿਨਿਸਟਰ ਬਣਦੇ ਸਾਰ ਹੀ ਬੇਈਮਾਨੀ ਦੇ, ਕਰਪਸ਼ਨ ਦੇ ਕੇਸ ਵਿੱਚ ਫਸਾ ਦਿੱਤਾ ਗਿਆ, ਫਸਿਆ ਹੈਗਾ ਹੈ। ਉਸ ਤੋਂ ਬਾਅਦ ਕਿਵੇਂ ਧੌਣ ਉੱਚੀ ਕਰਕੇ ਮਾਨਸਾ ਦੀ ਗਲੀਆਂ 'ਚ ਘੁੰਮਦਾ ਰਿਹਾ ਹੈਗਾ ਤੇ ਉਹਦਾ ਬਾਲ ਵਿੰਗਾ ਤੱਕ ਨਹੀਂ ਹੋਇਆ ਤੇ ਮੁੜ ਕੇ ਪਾਰਟੀ ਵਿੱਚ ਸਥਾਪਿਤ ਹੋ ਗਿਆ ਹੈਗਾ। ਤੇ ਦੂਜੇ ਪਾਸੇ ਮਾਨਸਾ ਤੋਂ ਹੀ ਸਾਡੇ ਬਹੁਤ ਹੀ ਨੌਜਵਾਨ ਆਗੂ, ਸਾਡੇ ਹਰ ਦਿਲ ਅਜ਼ੀਜ਼ ਇੱਕ ਆਰਟੀਆਈ ਐਕਟਿਵਿਸਟ ਮਾਨਿਕ ਗੋਇਲ, ਜਿਨ੍ਹਾਂ ਦੇ ਚਾਚਾ ਜੀ ਦੇ ਦੁਕਾਨ ਤੇ ਗੋਲੀ ਚਲਾਈ ਗਈ। ਮੈਂ ਨਹੀਂ ਕਹਿੰਦਾ ਕਿ ਇਸ ਦਾ ਕੋਈ ਮਕਸਦ ਉਹਨਾਂ ਨੂੰ ਨਿਸ਼ਾਨਾ ਸੀਗਾ, ਪਰ ਮੈਂ ਸਮਝਦਾ ਕਿ ਜਦੋਂ ਇਸ ਕੇਸ ਦੀ ਤਫਤੀਸ਼ ਹੋਵੇ ਤਾਂ ਮਾਨਿਕ ਗੋਇਲ ਹੋਰਾਂ ਨੇ ਜੋ ਪਿਛਲੇ 4 ਸਾਲ ਤੋਂ ਇੱਕ ਵਿਰੋਧੀ ਧਿਰ ਦਾ ਰੋਲ ਨਿਭਾਇਆ, ਇਸ ਸਰਕਾਰ ਨੂੰ ਵੱਖ-ਵੱਖ ਫਰੰਟਾਂ ਤੇ ਨੰਗਿਆ ਕੀਤਾ, ਇਹਦੀਆਂ ਲੁੱਟਾਂ ਜ਼ਾਹਰ ਕੀਤੀਆਂ, ਜੋ ਪੰਜਾਬ ਨੂੰ ਲੁੱਟਣ ਦੇ ਤਰੀਕੇ ਸੀਗੇ, ਚਾਹੇ ਜਹਾਜ਼ ਵਰਤ ਰਹੇ ਸੀ ਕੇਜਰੀਵਾਲ ਨੇ, ਚਾਹੇ ਮਾਸਟਰਾਂ ਦੀਆਂ ਇਕੱਠ ਕਰਕੇ ਉਹ ਬੱਸਾਂ ਵਰਤਣੀਆਂ ਸੀਗੀਆਂ, ਚਾਹੇ ਉਹ ਬੱਸਾਂ ਖਟਕੜ ਕਲਾਂ ਲਿਜਾਣੀਆਂ ਸੀ, ਅੰਮ੍ਰਿਤਸਰ ਲਿਜਾਣੀਆਂ ਸੀ, ਆਰਟੀਆਈ ਦੀ ਵਰਤੋਂ ਕਰਕੇ ਜਿਸ ਤਰ੍ਹਾਂ ਸਰਕਾਰ ਨੂੰ ਨੰਗਾ ਕੀਤਾ ਹੈਗਾ ਹੈ, ਉਹ ਸਰਕਾਰ ਨੂੰ ਬਹੁਤ ਨਮੋਸ਼ੀ ਝੱਲਣੀ ਪਈ ਹੈ। ਇੱਕ ਪੂਰੀ ਸੂਰੀ ਵਿਰੋਧੀ ਧਿਰ ਦਾ ਰੋਲ ਮਾਨਿਕ ਗੋਇਲ ਹੋਰਾਂ ਨਿਭਾਇਆ ਹੈਗਾ ਹੈ। ਇਸ ਕਰਕੇ ਮਾਨਿਕ ਗੋਇਲ ਹੋਰੀਂ ਵੀ ਇਸ ਪ੍ਰਸ਼ਾਸਨ ਦੀਆਂ, ਇਸ ਸਰਕਾਰ ਦੀਆਂ ਅੱਖਾਂ 'ਚ ਰੜਕਦੇ ਆ ਰਹੇ ਹੈਗੇ ਹੈ। ਮੈਂ ਨਹੀਂ ਕਹਿੰਦਾ ਕਿ ਇਹ ਨਿਸ਼ਾਨਾ ਉਹਨਾਂ ਤੇ ਬਣਾਇਆ ਗਿਆ ਸੀ, ਪਰ ਘੱਟੋ ਘੱਟ ਜਦੋਂ ਇਸ ਕੇਸ ਦੀ ਤਹਿਕੀਕਾਤ ਹੋਵੇ ਤਾਂ ਉਹ ਪੱਖ ਵੀ ਧਿਆਨ ਵਿੱਚ ਰੱਖਿਆ ਜਾਵੇ। ਉਹ ਜਿਹੜਾ ਮਾਨਿਕ ਗੋਇਲ ਦਾ ਜੋ ਸਿਆਸੀ ਸਰਗਰਮੀ ਹੈਗੀ ਹੈ, ਆਰਟੀਆਈ ਸਰਗਰਮੀ ਹੈ, ਜੋ ਪੰਜਾਬ ਦੇ ਲੋਕਾਂ ਦੇ ਹੱਕ 'ਚ ਹੈ, ਮਾਨਸਾ ਦੇ ਲੋਕਾਂ ਦੇ ਹੱਕ ਵਿੱਚ ਹੈਗੀ ਹੈ, ਪੰਜਾਬ ਰਾਜ ਦੇ ਹੱਕ ਵਿੱਚ ਹੈਗੀ ਹੈ, ਉਹ ਪੱਖ ਵੀ ਧਿਆਨ 'ਚ ਰੱਖਿਆ ਜਾਵੇ। ਸੋ ਮੈਂ ਤੁਹਾਨੂੰ ਮੁਬਾਰਕਬਾਦ ਦਿੰਦਾ ਹੈਗਾ ਕਿ ਤੁਸੀਂ ਇਕਜੁੱਟਤਾ ਦਿਖਾ ਕੇ ਅਗਲੇ ਹੀ ਦਿਨ ਲਾਮਿਸਾਲ ਬੰਦ ਕਰਕੇ ਮਾਨਸਾ ਨੂੰ ਜੋ ਸਰਕਾਰ ਨੂੰ ਸੁਣਾਉਣੀ ਕੀਤੀ ਹੈ, ਜੋ ਤਾੜਨਾ ਕੀਤੀ ਹੈ, ਉਹਦਾ ਨਤੀਜਾ ਹੈਗਾ ਕਿ ਇਹਨਾਂ ਨੂੰ ਆਨਨ ਫਾਨਨ ਇੱਧਰ ਉੱਧਰੋਂ ਬੰਦੇ ਇਕੱਠੇ ਕਰਕੇ ਆਪਣੇ ਕੇਸ ਨੂੰ ਕਾਮਯਾਬੀ ਦਿਖਾਣੀ ਪਈ ਹੈਗੀ ਹੈ। ਪਰ ਜਿਵੇਂ ਸਹੀ ਖਦਸ਼ੇ ਜ਼ਾਹਰ ਕੀਤਾ ਗਿਆ ਹੈਗਾ ਕਿ ਉਹ ਬੰਦੇ ਕੌਣ ਸੀਗੇ, ਉਹਨਾਂ ਮਕਸਦ ਕੀ ਸੀਗਾ, ਜਦ ਤੱਕ ਇਹ ਗੱਲਾਂ ਸਾਫ਼ ਨਹੀਂ ਹੁੰਦੀਆਂ ਔਰ ਅੱਗੇ ਵਾਸਤੇ ਇਹ ਗੱਲਾਂ ਨਾ ਵਾਪਰਨ ਦਾ ਯਕੀਨ ਨਹੀਂ ਦਵਾਇਆ ਜਾਂਦਾ। ਸੋ ਸਾਨੂੰ ਪੰਜਾਬ ਪੁਲਿਸ ਦੇ ਉੱਤੇ ਬਿਲਕੁਲ ਯਕੀਨ ਨਹੀਂ ਹੈਗੀ ਹੈ। ਜੋ ਪੰਜਾਬ ਦਾ ਪੁਲਿਸ ਤੰਤਰ ਹੈ, ਜੋ ਇਹਨਾਂ ਦਾ ਇਨਵੈਸਟੀਗੇਸ਼ਨ, ਜੋ ਇਹਨਾਂ ਦਾ ਜਿਹੜਾ ਤੰਤਰ ਹੈਗਾ ਹੈ, ਉਹਦੇ ਉੱਤੇ ਕੋਈ ਯਕੀਨ ਨਹੀਂ ਹੈਗਾ ਹੈ। ਅਸੀਂ ਸਮਝਦੇ ਹਾਂ ਕਿ ਇਹ ਇਨਕੁਆਇਰੀ ਇੱਕ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ ਇਸ ਘਟਨਾ ਬਾਰੇ ਵੀ ਤੇ ਹੋਰ ਵੀ ਜੋ ਘਟਨਾਵਾਂ ਪਿਛਲੇ ਕੁਝ ਸਾਲਾਂ 'ਚ ਜਾਂ ਕੁਝ ਦਿਨਾਂ 'ਚ ਖਾਸ ਤੌਰ ਤੇ ਹੋਈਆਂ, ਉਹਨਾਂ ਦੀ ਇਨਕੁਆਇਰੀ ਹਾਈ ਕੋਰਟ ਦੇ ਸਿਟਿੰਗ ਜਸਟਿਸ ਤੋਂ ਕਰਾਈ ਜਾਵੇ, ਤਾਂ ਜੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ ਤੇ ਇਹਨਾਂ ਕਾਤਲਾਨਾ ਹਮਲਿਆਂ ਦੇ ਜੋ ਪਿੱਛੇ ਮਨਸ਼ਾ ਕੰਮ ਕਰਦੀ ਹੈ, ਜੋ ਗੈਂਗਸਟਰਿਜ਼ਮ ਕੰਮ ਕਰਦਾ ਹੈਗਾ, ਜਿਨ੍ਹਾਂ ਨਸ਼ੇ ਵੀ ਬਿਲਕੁਲ ਠੀਕ ਕਿਹਾ ਤੁਸੀਂ। ਉਹਨਾਂ